ਭਾਜੀ, ਇਹ ਗੱਡੀ ਇੰਨੀ ਕੁ ਨਵੀਂ ਹੈ, ਸਟਾਰਟ ਕਰੀ ਤਾਂ ਪਤਾ ਨਹੀਂ ਲੱਗਦਾ।
ਅੱਛਾ, ਸਨਰੂਫ ਵਾਲੀ,
ਇਹਦੀ ਗਰੰਟੀ ਹੈ ਮੇਰੀ। ਸਨਰੂਫ ਵਾਲੀ, ਸਨਰੂਫ ਲੱਗਿਆ ਹੋਇਆ, ਵਧੀਆ ਗੱਡੀ ਹੈ ਭਾਜੀ, ਆਰਮੀ ਆਫੀਸਰ ਦੀ ਗੱਡੀ ਹੈ।
ਮਤਲਬ ਕਹਿਣ ਦਾ ਭਾਵ ਵੀ ਟਰਾਈ ਲੈਣ ਦੀ ਲੋੜ।
ਲੋਡ ਵੀ ਅਠਾਰਾਂ ਮਾਡਲ ਹੈ ਭਾਜੀ, ਬਲੈਰੋ, ਨਵੇਂ ਟਾਇਰ, ਨਵੇਂ ਸੀਟ ਕਵਰ, ਨਵੀਂ ਕਾਰ,
ਹਾਂਜੀ ਹਾਂਜੀ, ਹੂੰ ਹੂੰ ਠੀਕ ਹੈ। ਵੈਸੇ ਯਾਰ ਅੱਜ ਕੱਲ੍ਹ ਹੈ ਹੀ ਟ੍ਰੈਂਡ ਬਈ ਸੋਲਿਡ ਕਾਰਾਂ ਦਾ। ਜੇ ਬੰਦਾ ਸੋਲਿਡ ਕਾਰ ਰੱਖਦਾ ਨਾ ਵੀ ਆਪਦੀ ਸੇਫਟੀ ਹੈ।
ਸੋਲਿਡ ਕਾਰ ਹੈ ਭਾਜੀ। ਬੰਦੇ ਦੀ ਆਪ ਦੀ ਸੇਫਟੀ ਹੈ। ਹਾਂ ਹਾਂ ਬਿਲਕੁਲ ਬਿਲਕੁਲ,
ਲੋਕ ਤਾਂ ਅੰਨੇ ਹੋਏ ਆਉਂਦੇ ਨੇ, ਅਸੀਂ ਕਹਿਣਾ ਹੁੰਦੇ ਆਪਾਂ ਤਾਂ ਗੱਡੀ 'ਚ ਆਪਾਂ ਬਹਿਣਾ ਨਾ, ਉਹ ਆਪਾਂ ਨੂੰ ਕਹਿੰਦੇ ਲੋਕ ਅੰਨੇ ਹੋਏ ਆਉਂਦੇ ਨੇ, ਆਪਾਂ ਉਹਨਾਂ ਨੂੰ ਕਹਿਣਾ ਵੀ ਆਪਣੀ ਸੇਫਟੀ ਭਲਾਈ ਹੈ।
ਆਪਾਂ ਨੂੰ ਕਹਿੰਦੇ ਆ, ਸਹੀ ਗੱਲ ਹੈ। ਹਾਂ,
ਲੈ ਵੀ ਆਹ ਤੋਹਫਾ, ਸਿਰਫ ਪੰਜ ਹਜ਼ਾਰ ਕਿਲੋਮੀਟਰ ਚੱਲੀ ਹੋਈ ਕਾਰ ਆ ਇਹ। ਜੇ ਕਿਸੇ ਨੇ ਇਹ ਕਾਰ ਲੈਣੀ ਆ, ਕਾਰ ਲਿਜਾ ਸਕਦੇ ਹੋ ਬਾਈ, ਆ ਕੇ ਚੈੱਕ ਕਰ ਲਓ, ਟਰਾਈ ਲੈ ਲਓ। ਵੈਸੇ ਤਾਂ ਮੇਰੇ ਹਿਸਾਬ ਨਾਲ ਫਿਰ ਤਾਂ ਟਾਇਰ ਵੀ ਨਾਲ ਦੀ ਹੋਣਗੇ ਬਾਈ, ਨਾਲ ਦੇ ਟਾਇਰਾਂ 'ਚ ਕਾਰ ਆ।
ਨਾਲ ਦੇ ਭਾਜੀ, ਨਾਲ ਦੇ ਨਾਲ ਦੇ ਟਾਇਰ ਹੈ ਜੀ।
ਜਲਦੀ ਵਿਜ਼ਿਟ ਕਰ ਲਓ, ਰੇਟ ਬਹੁਤ ਜਾਇਜ਼ ਦਿੱਤਾ ਹੈ। ਨਵੀਂ ਸ਼ੇਪ ਕਾਰ ਆ ਬਾਈ, ਇੰਨੇ ਰੇਟ 'ਚ ਨਹੀਂ ਮਿਲਦੀ ਕਾਰ, ਹਨਾ।
ਨਹੀਂ ਮਿਲਦੀ ਭਾਜੀ।
ਹਾਂਜੀ ਵੀ ਮਿੱਤਰੋ ਬਾਈ, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਮਣੀ ਮਾਜਰੇ ਖੜੇ ਆ ਬਾਈ ਕਾਰਾਂ ਦੇ ਬਾਜ਼ਾਰ ਦੇ ਵਿੱਚ। ਇੱਥੇ ਤੁਹਾਨੂੰ ਬਹੁਤ ਤਰ੍ਹਾਂ ਦੀਆਂ ਕਾਰਾਂ ਮਿਲਣਗੀਆਂ। ਆਪਾਂ ਗੱਲ ਕਰੀਏ ਵੀ ਲੱਖ ਦੋ ਲੱਖ ਤੋਂ ਲੈ ਕੇ ਕਾਰ ਬਈ ਹਨਾ, ਅਪਰ ਰੇਂਜ ਦੀ ਜਿਹੜੀ ਮਰਜ਼ੀ ਕਾਰ ਲੈ ਲਿਓ। ਏ ਵਨ ਮੋਟਰਸ ਤੇ ਖੜਿਆ ਅੱਜ ਆਪਾਂ। ਜੇ ਕਿਸੇ ਨੇ ਕੋਈ ਕਾਰ ਲੈਣੀ ਆ ਬਈ, ਲੋਨ ਦੀ ਫੈਸਿਲਿਟੀ ਵੀ ਹੈਗੀ ਆ। ਔਰ ਰੇਂਜ ਆਪਾਂ ਗੱਲ ਕਰੀਏ, ਮੈਂ ਤੁਹਾਨੂੰ ਦੱਸਿਆ ਵੀ ਦੋ ਲੱਖ ਤੋਂ ਸਟਾਰਟ ਹੋ ਜਾਂਦੀ ਆ, ਅਪਰ ਰੇਂਜ ਜਿਹੜੀ ਮਰਜ਼ੀ ਲੈ ਲਓ, ਵਧੀਆ ਕਾਰਾਂ ਮਿਲਣਗੀਆਂ। ਆਪਾਂ ਬਾਈ ਹੋਰਾਂ ਲਵੇ ਆਉਣ ਹੁੰਦੇ ਬਹੁਤ ਪੁਰਾਣੇ, ਅੱਜ ਦੀ ਨਹੀਂ ਹੈਗੀ ਗੱਲ ਬਾਈ ਹਨਾ। ਹੋ ਗਏ ਮਤਲਬ ਦੋ ਸਾਲ ਮੰਗੋ।
ਬਿਲਕੁਲ ਭਾਜੀ, ਹਾਂ, ਦੋ ਸਾਲ ਪਲੱਸ ਹੀ ਹੋ ਗਿਆ।
ਕੋਈ ਲਾਂਭਾ ਤਾਂ ਨਹੀਂ ਆ ਕਿਸੇ ਦਾ?
ਨਾ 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 ਨਾ, ਲਾਂਭਾ ਕੋਈ ਕੋਈ ਲਾਂਭਾ ਨਹੀਂ ਭਾਜੀ।
ਆਪਣਾ ਲਾਂਭਾ ਤੁਹਾਡਾ?
ਨਾ ਨਾ ਭਾਜੀ ਯਾਰ, ਕੁਝ ਨਹੀਂ ਹੈ।
ਠੀਕ ਹੈ। ਲੈ ਵੀ ਕਹਿੰਦੇ ਲਾਂਭਾ ਤਾਂ ਹਲੇ ਬਈ ਨਾ ਛੋਟੇ ਹੁੰਦੇ ਨਹੀਂ ਆਇਆ ਬਈ ਹੈ, ਹੁਣ ਤਾਂ ਹੋਣਾ ਹੀ ਕੀ ਆ ਬਈ।
ਬਿਲਕੁਲ,
ਵਧੀਆ ਕਾਰਾਂ ਹੁੰਦੀਆਂ ਬਾਈ ਹੋਰਾਂ ਲਵੇ। ਜੇ ਕਿਸੇ ਨੇ ਚੰਗੀ ਕਾਰ ਲੈਣੀ ਤਾਂ ਜਲਦੀ ਵਿਜ਼ਿਟ ਕਰ ਲਿਓ ਉਰੇ। ਵੈਸੇ ਤਾਂ ਚੌਵੀ ਘੰਟੇ ਹੁੰਦੀ ਆ ਉਰੇ ਬਾਈ ਹੋਰੀ ਨਾ, ਕੋਈ ਨਾ ਕੋਈ ਹੁੰਦਾ ਹੀ ਹੈ।
ਆਪਾਂ ਇੱਥੇ ਹੀ ਹੁੰਦੇ ਭਾਜੀ, ਜਦੋਂ ਮਰਜ਼ੀ ਕਾਲ ਕਰ ਲਓ ਤੇ ਕਾਲ ਕਰਕੇ ਆਪਣੀ ਫੋਟੋਆਂ ਫਾਟੋਆਂ, ਜਿਹੜੀ ਵੀ ਗੱਡੀ ਦੀ ਡਿਟੇਲ ਚਾਹੀਦੀ ਹੈ, ਉਹ ਮੰਗਾ ਸਕਦੇ ਹੋ ਤੁਸੀਂ, ਤੇ ਡਿਟੇਲ ਦੇਖ ਕੇ ਤੁਸੀਂ ਆ ਸਕਦੇ ਹੋ ਸਾਡੇ ਕੋਲ ਜਦੋਂ ਮਰਜ਼ੀ ਕਾਲ ਕਰਕੇ, ਜਦੋਂ ਮਰਜ਼ੀ ਆ ਜਾਓ।
ਹਾਂਜੀ ਹਾਂਜੀ ਹਾਂ, ਠੀਕ ਹੈ। ਹੋਰ ਫਿਰ ਤੇ ਅੱਜ ਦੀ ਜਿਹੜੀ ਕਾਰਾਂ ਰਹਿਣਗੀਆਂ ਬਾਈ ਹਨਾ, ਇੰਜਨ ਗੇਅਰ ਦੀ ਵਧੀਆ ਪੂਰੀਆਂ।
ਠੀਕ ਹੈ ਭਾਜੀ। ਇੰਜਨ ਗੇਅਰ ਦੀ ਪੂਰੀ ਗਾਰੰਟੀ ਰਹੇਗੀ ਭਾਜੀ, ਐਕਸੀਡੈਂਟ ਦੀ ਗਾਰੰਟੀ ਰਹੇਗੀ ਭਾਜੀ।
ਹੂੰ ਠੀਕ ਹੈ। ਹੁਣ ਪਹਿਲੀ ਕਾਰ ਆਪਣੇ ਲਵੇ ਸਕੋਡਾ ਦੀ ਰੈਪਿਡ ਆ ਇਹ।
ਰੈਪਿਡ ਹੈ ਭਾਜੀ, ਦੋ ਹਜ਼ਾਰ ਸਤਾਰਾਂ ਮਾਡਲ ਹੈ, ਅਠਾਰਾਂ ਰਜਿਸਟਰਡ ਹੈ ਗੱਡੀ ਭਾਜੀ, ਪੰਜਾਬ ਦਾ ਨੰਬਰ ਹੈ, ਨਵੀਂ ਗੱਡੀ ਹੈ ਭਾਜੀ, ਜਿਵੇਂ ਕਹਿੰਦੇ ਨਾ ਨਵੀਂ ਕਾਰ, ਬਿਲਕੁਲ ਨਵੀਂ ਕਾਰ ਪੈਟਰੋਲ ਦੀ।
ਦੇਖੋ ਬਾਈ ਇਹ, ਹਾਂਜੀ ਠੀਕ ਹੈ, ਬਿਲਕੁਲ ਨਵੀਂ। ਹੂੰ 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 ਠੀਕ ਹੈ। ਲਈ ਪੈਟਰੋਲ ਦੇ ਵਿੱਚ ਬਿਲਕੁਲ ਨਵੀਂ ਵਰਗੀ ਕਾਰ, ਜੇ ਕਿਸੇ ਨੇ ਕਾਰ ਲੈਣੀ ਆ, ਕਾਰ ਲਿਜਾ ਸਕਦੇ ਹੋ। ਤੇ ਇਹ ਹੋ ਗਈ ਕਾਰ ਬਈ ਹਨਾ, ਆਪਾਂ ਕਹਿੰਦੇ ਜਿਹੜੀ ਬਿਲਡ ਕੁਆਲਿਟੀ ਦੀ ਬਹੁਤ ਵਧੀਆ ਕਾਰ ਹੁੰਦੀ ਹੈ।
ਹਾਂਜੀ, ਬਹੁਤ ਸੋਲਿਡ ਕਾਰ ਭਾਜੀ,
ਬਾਕੀ ਬਸ ਤੁਸੀਂ ਚਲਾਓਗੇ, ਚਲਾ ਕੇ ਪਤਾ ਲੱਗ ਜਾਣਾ ਗੱਡੀ ਦੀ ਬਾਈ ਹਨਾ।
ਪਤਾ ਲੱਗ ਜਾਏਗਾ। ਬਿਲਕੁਲ ਭਾਜੀ, ਬਿਲਕੁਲ।
ਤੇ ਇਹ ਰੇਟ ਕਿੰਨਾ ਰੱਖਿਆ ਇਹਦਾ?
ਇਹਦਾ ਭਾਜੀ ਲਾਸਟ ਗੱਡੀ ਦੇਣੀ ਹੈ ਆਪਾਂ ਨੇ ਚਾਰ ਲੱਖ ਨੱਬੇ ਹਜ਼ਾਰ ਰੁਪਏ ਦੀ ਗੱਡੀ ਦੇ ਦੇਣੀ, ਸਤਾਰਾਂ ਮਾਡਲ, ਨੱਬੇ ਹਜ਼ਾਰ ਰੁਪਏ
ਸਤਾਰਾਂ, ਚਾਰ ਲੱਖ ਤੇ ਨੱਬੇ ਹਜ਼ਾਰ ਰੁਪਈਆਂ ਦੇ ਵਿੱਚ ਬਾਈ ਆਹ ਕਾਰ ਮਿਲ ਜਾਣੀ ਆ। ਅਗਰ ਲੋਨ ਦੀ ਗੱਲ ਕਰੀਏ, ਫਾਈਨਾਂਸ ਦੀ ਗੱਲ ਕਰੀਏ ਤਾਂ ਕਿੰਨੇ ਕੁ ਪੈਸੇ ਦੇ ਕੇ ਹੋ ਜਾਣਾ
ਭਾਜੀ। ਇਹਦੇ ਤੇ ਪੂਰਾ ਲੋਨ ਵੀ ਕਰਾ ਦੂੰਗਾ ਮੈਂ, ਪੂਰਾ ਵੀ ਲੋਨ ਕਰਾ ਦਾਂਗੇ।
ਪੂਰਾ? ਲੈ ਬਈ ਇਹ ਕਾਰ ਇਦਾਂ ਦੀ ਆ, ਤੁਹਾਡਾ ਪੂਰਾ ਲੋਨ ਵੀ ਹੋ ਸਕਦਾ ਪੂਰਾ, ਮਤਲਬ ਵੀ ਆਪਾਂ ਗੱਲ ਕਰੀਏ ਵੀ ਅਪ ਟੂ ਪਚਾਨਵੇਂ ਪਰਸੈਂਟ ਤੱਕ ਬਈ ਹਨਾ।
ਬਿਲਕੁਲ ਭਾਜੀ, ਬਿਲਕੁਲ,
ਪੰਜ ਪਰਸੈਂਟ ਦਾ ਯਾਰ ਤੁਹਾਨੂੰ ਦੇਣਾ ਪਊਗਾ।
ਉੱਪਰ ਨੀਚੇ ਕਰਨਾ ਪੈਣਾ, ਬਾਕੀ ਲੋਨ ਕਰਾ ਦਾਂਗੇ।
ਹਾਂ, ਆਪਾਂ ਸੌ ਪਰਸੈਂਟ ਕਹਿ ਨਹੀਂ ਸਕਦੇ, ਬਸ ਵੀ ਥੋੜੇ ਮੋਟੇ ਦੇਣੇ ਪੈਂਦੇ ਨੇ ਬਈ ਹਨਾ।
ਹਾਂ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਤੇ ਆਹ ਆ ਗਈ ਉਸ ਤੋਂ ਬਾਅਦ,
ਇਹ ਵੀ ਪੈਟਰੋਲ ਦੀ ਗੱਡੀ ਹੈ, ਈਟੀਓਸ ਟੋਇਟਾ, ਤੁਹਾਨੂੰ ਪਤਾ, ਦੱਸਣ ਦੀ ਲੋੜ ਨਹੀਂ ਹੈ, ਹਨਾ।
ਹੂੰ ਇਹਦਾ ਚੀਜ਼ ਹੈ ਬਈ। ਹਾਂ ਠੀਕ ਹੈ।
ਪੈਟਰੋਲ ਦੀ ਗੱਡੀ ਹੈ, ਉੱਨੀ ਮਾਡਲ ਹੈ ਭਾਜੀ, ਲੀਵਾ।
ਹਾਂਜੀ ਹਾਂਜੀ,
ਭਾਜੀ ਇਹ ਗੱਡੀ ਲਾਸਟ ਦੇਣਾ ਆਪਾਂ ਨੇ ਪੰਜ ਲੱਖ ਸੱਠ ਹਜ਼ਾਰ ਰੁਪਏ ਦੀ, ਉੱਨੀ ਮਾਡਲ ਦੀ ਪੈਟਰੋਲ ਦੀ ਗੱਡੀ,
ਉੱਨੀ ਮਾਡਲ, ਉੱਨੀ ਮਾਡਲ ਪੰਜ ਲੱਖ ਤੇ ਸੱਠ ਹਜ਼ਾਰ।
ਸੱਠ ਹਜ਼ਾਰ ਦੀ।
ਇਸ ਤੋਂ ਬਾਅਦ ਇਹ ਬੰਦ ਹੋ ਗਈਆਂ ਵੈਸੇ ਨਾ, ਇਸ ਤੋਂ ਬਾਅਦ ਬਈ ਇਹ ਗੱਡੀ ਨਹੀਂ ਆਈ ਬਈ।
ਹਾਂ, ਬੰਦ ਹੋ ਗਈ ਸੀ ਭਾਜੀ।
ਤੇ ਜੇ ਕਿਸੇ ਨੇ ਬਈ ਉੱਚੇ ਮਾਡਲ ਦੇ ਵਿੱਚ ਲੈਣੀ ਆ, ਆਹ ਕਾਰ ਲਿਜਾ ਸਕਦੇ ਹੋ ਤੁਸੀਂ ਬਈ, ਬਹੁਤ ਸੋਹਣੀ ਕਾਰ ਹੈ।
ਚੰਡੀਗੜ੍ਹ ਦਾ ਨੰਬਰ ਹੈ, ਨਵੀਂ ਕਾਰ ਹੈ ਭਾਜੀ।
ਹੂੰ ਹੂੰ ਹੂੰ
ਇਹਨੂੰ ਰੀਬਨ ਬੰਨ ਕੇ ਲੈ ਕੇ ਜਾਓ, ਮੈਂ ਕਹਿ ਰਿਹਾ ਘਰੇ ਲੋਕੀ ਕਹਿਣਗੇ ਵੀ ਹਾਂ ਸੱਚੀ ਨਵੀਂ ਕਾਰ ਹੈ ਭਾਜੀ।
ਸੱਚੀ ਨਵੀਂ ਲਿਆਂਦੀ ਆ।
ਹਾਂ,
ਇੱਕ ਗੱਲ ਹੋਰ ਕਰਾਂ ਬਈ, ਹੁਣ ਉਰੇ ਐਚ ਆਰ ਨੰਬਰ ਦੀਆਂ ਗੱਡੀਆਂ ਵੀ ਨੇ, ਉਰੇ ਪੀ ਬੀ ਨੰਬਰ ਦੀਆਂ ਵੀ ਨੇ, ਚੰਡੀਗੜ੍ਹ ਨੰਬਰ ਦੀਆਂ ਵੀ ਨੇ, ਤੇ ਹੋਰ ਗੱਲ ਕਰਾਂ ਵੀ ਐਚ ਪੀ ਨੰਬਰ ਦੀ ਮਿਲ ਸਕਦੀ ਹਨਾ, ਕਿਉਂਕਿ ਆਹ ਚਾਰ ਸਟੇਟਾਂ ਦੇ ਅਸੀਂ ਨਾ ਵਿਚਕਾਰ ਹੀ ਬੈਠੇ ਆ ਬਈ।
ਐਚ ਪੀ ਜੀ, ਹਾਂਜੀ ਹਾਂਜੀ, ਮਿਲ ਜਾਂਦੀ ਹੈ ਆਪਣੇ ਕੋਲ। ਹੂੰ ਬਿਲਕੁਲ।
ਉਰੇ ਪੰਜਾਬ ਵੀ ਪੰਜ ਕਿਲੋਮੀਟਰ ਦੇ ਆ, ਉਰੇ ਚੰਡੀਗੜ੍ਹ ਵੀ ਪੰਜ ਕਿਲੋਮੀਟਰ ਦੇ ਆ, ਉਰੇ ਹਰਿਆਣਾ ਦਾ ਨਾਲ ਲੱਗਵਾ ਸੜਕ ਟੱਪ ਕੇ ਹਰਿਆਣਾ ਬਈ ਹਨਾ, ਤੇ ਉਧਰ ਸ਼ਿਮਲਾ ਸ਼ਿਮਲਾ ਨੇੜੇ ਪੈਂਦਾ ਹੀ ਆ ਬਈ ਹਨਾ।
ਹੂੰ ਪੰਜ ਕਿਲੋਮੀਟਰ ਹੈ, ਨਾਲ ਲੱਗਦਾ। ਬਿਲਕੁਲ ਭਾਜੀ, ਨੇੜੇ ਹੀ ਆ ਸਾਰਾ।
ਤੇ ਇਹ ਕਾਰ ਦਾ ਮੁੱਲ ਸੀ ਕਾਰ ਦਾ ਪੰਜ ਲੱਖ ਦੇ ਸੱਠ ਹਜ਼ਾਰ।
ਪੰਜ ਲੱਖ ਸੱਠ ਹਜ਼ਾਰ। ਹਾਂਜੀ, ਹੋ ਜਾਏਗੀ ਭਾਜੀ।
ਫਾਈਨਾਂਸ ਦੀ ਗੱਲ ਕਰ ਹੋ ਜਾਣਾ ਵਧੀਆ, ਠੀਕ ਹੈ, ਸੱਠ ਹਜ਼ਾਰ ਰੁਪਏ ਦੇ ਕੇ ਬਈ।
ਹਾਂਜੀ ਹਾਂਜੀ, ਪੰਜ ਲੱਖ ਦਾ ਲੋਨ ਕਰਾ ਦੂੰਗਾ, ਸੱਠ ਹਜ਼ਾਰ ਰੁਪਏ ਦੇ ਦਿਓ
ਅਗਲੀ ਚੰਡੀਗੜ੍ਹ ਨੰਬਰ 'ਚ ਸਵਿਫਟ ਆ ਗਈ, ਅਲਾਏ ਵੀਲ ਚੈੱਕ ਕਰ ਲਓ ਕਾਰ ਦੇ, ਬਹੁਤ ਸੋਹਣੀ ਕਾਰ ਆ ਬਈ।
ਭਾਜੀ। ਪੈਟਰੋਲ ਦੀ ਗੱਡੀ ਹੈ, ਨਵੀਂ ਕਾਰ ਭਾਜੀ ਇਹ ਵੀ।
ਇਹ ਵੀ ਪੈਟਰੋਲ ਆ ਇਹਦੀ ਬਈ, ਡੀਜ਼ਲ ਤੇ ਪੈਟਰੋਲ ਦੀ ਗੱਲਬਾਤ ਇੱਕੋ ਹੀ ਹੈ ਇਹਦੀ ਤਾਂ ਨਾ, ਤੇ
ਹਾਂ, ਇੱਕੋ ਹੀ ਗੱਲ ਹੈ, ਉਨੀ ਕੀ ਐਵਰੇਜ ਦਿੰਦੀ ਹੈ ਜਿੰਨੀ, ਹਾਂ, ਜਿੰਨੀ ਡੀਜ਼ਲ ਤੇ ਦੇਗੀ ਉਨੀ ਕੀ ਪੈਟਰੋਲ ਤੇ ਦਿੰਦੀ ਹੈ।
ਉਹ ਨਿਕਲੀ ਲੈ ਬਈ ਹਨਾ। ਤੇ ਆ ਵੀ ਲਿਜਾ ਸਕਦੇ ਹੋ ਬਈ ਮਿੱਤਰੋ।
ਹਾਂ, ਪਰ ਇਹ ਗੱਡੀ ਤੇ ਪੈਸੇ ਬਹੁਤ ਲਗਾਏ ਹੋਏ ਆ, ਅਲੋਏ ਵੀਲ, ਟਾਇਰ, ਸਕਰੀਨ ਵਗੈਰਾ ਸਾਰਾ ਕੁਝ ਲੱਗਿਆ ਹੈ ਗੱਡੀ 'ਚ, ਕੁਝ ਵੀ ਕਰਾਉਣ ਦੀ ਲੋੜ ਨਹੀਂ ਹੈ।
ਹੂੰ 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 ਠੀਕ ਹੈ ਵੀਰੇ। ਲਓ ਵੀ ਨੰਬਰ ਤੁਹਾਡਾ ਲੋਕਲ ਚੰਡੀਗੜ੍ਹ ਨੰਬਰ ਦੀ ਕਾਰ।
ਹਾਂਜੀ, ਅਠਾਰਾਂ ਬਟੇ ਉੱਨੀ ਹੈ ਇਹ ਵੀ, ਤੇ ਗੱਡੀ ਭਾਜੀ ਲਾਸਟ ਦੇਣੀ ਹੈ ਪੰਜ ਲੱਖ ਸੱਠ ਹਜ਼ਾਰ ਰੁਪਏ ਦੀ।
ਹਾਂਜੀ, ਪੰਜ ਲੱਖ ਤੇ ਸੱਠ ਹਜ਼ਾਰ ਰੁਪਏ, ਉੱਨੀ ਮਾਡਲ।
ਹਾਂਜੀ, ਉੱਨੀ ਮਾਡਲ ਦੀ।
ਲੈ ਵੀ ਉੱਨੀ ਮਾਡਲ ਪੰਜ ਲੱਖ ਸੱਠ ਹਜ਼ਾਰ ਦੀ ਸਵਿਫਟ ਹੈ। ਐਵਰੇਜ ਦੀ ਗੱਲ ਕਰਾਂ ਵੀਹ ਪਲੱਸ ਇਹਦੀ ਐਵਰੇਜ ਤੁਹਾਨੂੰ ਮਿਲਣੀ ਆ, ਵਧੀਆ ਕਾਰ ਹੈ। ਲੋਨ ਗੱਲ ਕਰੀਏ, ਲੋਨ ਵੀ ਪੰਜਾਹ ਹਜ਼ਾਰ ਤੋਂ ਲੈ ਕੇ ਲੱਖ ਦੇ ਵਿੱਚ ਵੀ ਦੇ ਕੇ ਕਰਦੇ ਲੋਨ ਹੋ ਜਾਣਾ ਬਈ ਹਨਾ।
ਕਰਾ ਦਾਂਗੇ, ਕਰਾ ਦਾਂਗੇ ਭਾਜੀ।
ਤੇ ਆਹ ਆ ਗਈ ਵਰਨਾ।
ਵਰਨਾ ਭਾਜੀ ਦੋ ਹਜ਼ਾਰ ਗਿਆਰਾਂ ਮਾਡਲ ਹੈ, ਪੈਟਰੋਲ ਦੀ ਕਾਰ ਹੈ ਭਾਜੀ।
ਹਾਂਜੀ ਹਾਂਜੀ,
ਇਹ ਗੱਡੀ ਲਾਸਟ ਦੇਵਾਂਗੇ ਤਿੰਨ ਲੱਖ ਰੁਪਏ ਦੀ ਭਾਜੀ, ਪੂਰੀ ਤਿੰਨ ਲੱਖ ਰੁਪਏ ਦੀ, ਦੋ ਹਜ਼ਾਰ ਗਿਆਰਾਂ ਦੀ, ਗਿਆਰਾਂ ਪੈਟਰੋਲ, ਚੰਡੀਗੜ੍ਹ ਨੰਬਰ।
ਪੂਰੇ ਪੂਰੇ ਤਿੰਨ ਲੱਖ ਦੀ। ਮਾਡਲ ਦੋ ਹਜ਼ਾਰ ਗਿਆਰਾਂ, ਗਿਆਰਾਂ ਮਾਡਲ, ਤਿੰਨ ਲੱਖ ਤੋਂ ਵੀ ਬਈ ਹਨਾ ਥੋੜਾ ਮੋਟਾ ਨੀਚੇ ਕਰ ਲਾਂਗੇ ਆਪਾਂ, ਮਾਨ ਤਾਂ ਤੁਹਾਡਾ ਹੋ ਜਾਣਾ।
ਮੌਕੇ ਤੇ ਕਰ ਲਾਂਗੇ ਭਾਜੀ, ਬਿਲਕੁਲ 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 ਕਰਾਂਗੇ ਜੀ, ਮਾਨਤਾਨ ਜ਼ਰੂਰ ਕਰਾਂਗੇ।
ਵਿਜ਼ਿਟ ਕਰ ਲਿਓ ਜਲਦੀ ਤੋਂ ਜਲਦੀ ਬਈ, ਕਿਉਂਕਿ ਯਾਰ ਕਾਰਾਂ ਛੇਤੀ ਵਿਕ ਜਾਂਦੀਆਂ ਬਈ।
ਹਾਂਜੀ ਹਾਂਜੀ
ਔਰ ਇਹ ਜਦੋਂ ਸੰਡੇ ਮਾਰਕੀਟ ਹੁੰਦੀ ਹੈ ਬਈ ਹਨਾ, ਸੰਡੇ ਨੂੰ ਬਹੁਤ ਕੁਝ।
ਹਾਂਜੀ ਹਾਂਜੀ ਸੰਡੇ ਭਾਜੀ ਬਾਜ਼ਾਰ ਮੰਡੀ ਲੱਗਦੀ ਹੈ, ਉਹ ਮੰਡੀ 'ਚ ਬਹੁਤ ਰਸ਼ ਹੁੰਦਾ ਹਨਾ।
ਹੂੰ ਹੂੰ ਹਾਂਜੀ ਹਾਂ, ਮਤਲਬ ਅਗਰ ਤੁਸੀਂ ਵਰਕਿੰਗ ਡੇ 'ਚ ਆ ਕੇ ਕਾਰ ਲੈ ਜਾਓ ਤਾਂ ਜ਼ਿਆਦਾ ਵਧੀਆ, ਉਦੋਂ ਹੈਂਡਲ ਵਧੀਆ ਤਰੀਕੇ ਨਾਲ ਹੋ ਜਾਂਦਾ ਬੰਦਾ।
ਹਾਂ, ਬਹੁਤ ਵਧੀਆ, ਬਿਲਕੁਲ ਭਾਜੀ। ਸੰਡੇ ਨੂੰ ਥੋੜਾ ਇਹ ਰਹਿੰਦਾ ਵੀ ਬਸ ਭੱਜ ਦੌੜ ਜ਼ਿਆਦਾ ਰਹਿੰਦੀ ਹੈ।
ਹੂੰ ਪੀ ਬੀ ਬਹੱਤਰ।
ਇਹ ਪੰਜਾਬ ਦਾ ਨੰਬਰ, ਡੀਜ਼ਲ ਕਾਰ ਹੈ ਭਾਜੀ, ਦੋ ਹਜ਼ਾਰ ਬਾਰਾਂ ਮਾਡਲ ਹੈ।
ਹੂੰ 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 ਡਿਜ਼ਾਇਰ, ਸੋਹਣੇ ਅਲਾਏ ਵੀਲਾਂ 'ਚ ਨਵੇਂ ਟਾਇਰ ਨੇ,
ਹਾਂਜੀ, ਸੋਹਣਾ ਲਾਏ ਵੀ ਵਧੀਆ ਗੱਡੀ ਹੈ ਭਾਜੀ, ਡੀਜ਼ਲ ਦੀ ਕਾਰ ਹੈ। ਇੱਕੋ ਰੇਟ ਦੋ ਲੱਖ ਪਚੱਤਰ ਹਜ਼ਾਰ, ਦੋ ਪਚੱਤਰ, ਪੂਰੇ ਦੋ ਪਚੱਤਰ ਚ ਭਾਜੀ।
ਦੋ ਪਚੱਤਰ 'ਚ ਪੂਰੇ ਪੂਰੇ। ਲੈ ਵੀ ਸਾਢੇ ਬਾਰਾਂ ਮਾਡਲ ਕਾਰ ਹੈ ਨਾ, ਤੇ ਲੈ ਜਾਓ ਜੇ ਕਿਸੇ ਨੇ ਕਾਰ ਲੈ ਜਾਣੀ ਆ, ਵਧੀਆ ਕਾਰ ਹੈ।
ਹਾਂਜੀ ਹਾਂਜੀ
ਤੇ ਬਾਕੀ ਜਦੋਂ ਆਉਂਗੇ ਟਰਾਈ ਲਾਉਂਗੇ, ਟਰਾਈ ਲੈ ਕੇ ਹੀ ਤੁਹਾਨੂੰ ਪਤਾ ਲੱਗ ਜਾਣਾ ਵੀ ਕਾਰ ਦੀ ਕੰਡੀਸ਼ਨ ਕਿੱਦਾਂ ਦੀ ਆ ਬਈ ਹਨਾ। ਤੇ ਅਗਲੀ ਕਾਰ ਦੀ ਗੱਲ ਕਰਾਂ, ਅਗਲੀ ਹੈਗੀ ਡਿਜ਼ਾਇਰ ਆਪਣੇ ਲਵੇ।
ਡਿਜ਼ਾਇਰ ਦੋ ਹਜ਼ਾਰ ਚੌਦਾਂ ਮਾਡਲ ਹੈ ਭਾਜੀ।
ਹੂੰ ਹੂੰ ਹੂੰ
ਇਹ ਭਾਜੀ ਲਾਸਟ ਦੇ ਦਾਂਗੇ ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ।
ਮਾਡਲ ਚੌਦਾਂ, ਦੋ ਪਚਾਨਵੇਂ ਦਾ।
ਚੌਦਾਂ ਚੌਦਾਂ ਮਾਡਲ, ਚੰਡੀਗੜ੍ਹ ਨੰਬਰ,
ਲੈ ਵੀ ਨੰਬਰ ਵੀ ਸੋਹਣਾ, ਆਪਾਂ ਗੱਲ ਕਰੀਏ ਵੀ ਲੋਕਲ ਚੰਡੀਗੜ੍ਹ ਦਾ ਨੰਬਰ ਹੈ ਤੇ ਰੇਟ ਵੀ ਜਾਇਜ਼ ਆ। ਲੋਨ ਦੀ ਗੱਲ ਕਰਾਂ, ਲੋਨ ਵੀ ਆਪਣਾ ਹੋ ਜਾਣਾ ਵਧੀਆ ਇਹਦੇ ਤੇ।
ਡੀਜ਼ਲ ਦੀ ਕਾਰ ਹੈ ਡਿਜ਼ਾਇਰ, ਠੀਕ ਹੈ।
ਹੂੰ ਹੂੰ ਤੇ ਆ ਆ ਗਈ ਉਸ ਤੋਂ ਬਾਅਦ ਸਲੈਰੀਓ।
ਸਲੈਰੀਓ ਭਾਜੀ ਪੈਟਰੋਲ ਦੀ ਗੱਡੀ ਹੈ, ਉੱਨੀ ਮਾਡਲ ਹੈ।
ਹਾਂਜੀ ਹਾਂਜੀ,
ਮੈਨੂਅਲ ਕਾਰ ਹੈ ਭਾਜੀ, ਫਸਟ ਓਨਰ ਦੀ ਗੱਡੀ ਹੈ।
ਓਕੇ। ਹੂੰ ਹੂੰ ਹੂੰ
ਇਹ ਗੱਡੀ ਲਾਸਟ ਦੇਵਾਂਗੇ ਭਾਜੀ ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ।
ਤਿੰਨ ਪਚਾਨਵੇਂ ਦੇ ਵਿੱਚ।
ਤਿੰਨ ਪਚਾਨਵੇਂ ਦੀ
ਲੈ ਵੀ ਤਿੰਨ ਪਚਾਨਵੇਂ ਦੀ ਕਾਰ ਆ ਮਿੱਤਰੋ, ਬਾਕੀ ਮੌਕੇ ਤੇ ਜੋ ਹੋ ਗਿਆ ਤਾਂ ਕਰ ਲਾਂਗੇ ਤੁਹਾਡਾ।
ਕਰ ਲਾਂਗੇ ਜੋ ਹੋਏਗਾ ਭਾਜੀ।
ਲਓ ਜੀ, ਗਾਜ਼ੀਆਬਾਦ ਨੰਬਰ ਦੀ ਆ ਗਈ ਆਪਣੇ ਲਵੇ ਕਰੇਟਾ, ਕਾਲੇ ਰੰਗ ਦੀ।
ਕਰੇਟਾ, ਕਾਲੇ ਰੰਗ ਦੀ ਕਰੇਟਾ ਭਾਜੀ।
ਹਾਂਜੀ ਹਾਂ।
ਅਜੇ ਗੱਡੀ ਇਹ ਤਿਆਰ ਰਬਿੰਗ ਪਾਲਿਸ਼ ਨਹੀਂ ਹੋਣੀ ਗਈ, ਅਜੇ ਕਰਾਉਣੀ ਹੈ।
ਹੂੰ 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 ਠੀਕ ਹੈ।
ਅਜੇ ਸਾਡੇ ਕੋਲ ਆਈ ਸੀਗੀ, ਮੈਂ ਕਿਹਾ ਚਲੋ ਕੋਈ ਨਾ ਦਿਖਾ ਦਿੰਦੇ ਆ ਲੋਕਾਂ ਨੂੰ, ਠੀਕ ਹੈ, ਤੇ
ਹੂੰ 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 ਵੀ ਇਹ ਅਪਕਮਿੰਗ ਕਾਰ ਹੈ, ਤੁਹਾਨੂੰ ਦਿਖਾਤੀ ਆਪਾਂ ਜਸਟ ਵੀ ਆਹ ਕੰਡੀਸ਼ਨ ਦੀ ਕਾਰ ਹੈ।
ਦਿਖਾਤੀ। ਤੇ ਗੱਡੀ ਭਾਜੀ ਇੱਕੀ ਮਾਡਲ ਹੈ, ਚਾਰ ਪੰਜ ਹਜ਼ਾਰ ਕਿਲੋਮੀਟਰ ਚੱਲੀ ਹੈ ਸਿਰਫ, ਸਿਰਫ ਚਾਰ ਪੰਜ ਹਜ਼ਾਰ ਕਿਲੋਮੀਟਰ ਚੱਲੀ ਹੈ, ਪੈਟਰੋਲ ਦੀ ਕਾਰ ਹੈ, ਨੌ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ।
ਹੂੰ ਹੂੰ ਸਿਰਫ। ਹਾਂ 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 ਲੈ ਵੀ ਆਹ ਤੋਹਫਾ, ਸਿਰਫ ਪੰਜ ਹਜ਼ਾਰ ਕਿਲੋਮੀਟਰ ਚੱਲੀ ਹੋਈ ਕਾਰ ਆ ਇਹ। ਜੇ ਕਿਸੇ ਨੇ ਇਹ ਕਾਰ ਲੈਣੀ ਆ, ਕਾਰ ਲਿਜਾ ਸਕਦੇ ਹੋ ਬਾਈ, ਆ ਕੇ ਚੈੱਕ ਕਰ ਲਓ, ਟਰਾਈ ਲੈ ਲਓ। ਵੈਸੇ ਤਾਂ ਮੇਰੇ ਹਿਸਾਬ ਨਾਲ ਫਿਰ ਤਾਂ ਟਾਇਰ ਵੀ ਨਾਲ ਦੀ ਹੋਣਗੇ ਬਾਈ, ਨਾਲ ਦੇ ਟਾਇਰਾਂ 'ਚ ਕਾਰ ਆ।
ਨਾਲ ਦੇ ਭਾਜੀ, ਨਾਲ ਦੇ ਨਾਲ ਦੇ ਟਾਇਰ ਹੈ ਜੀ,
ਜਲਦੀ ਵਿਜ਼ਿਟ ਕਰ ਲਓ, ਰੇਟ ਬਹੁਤ ਜਾਇਜ਼ ਦਿੱਤਾ ਹੈ। ਨਵੀਂ ਸ਼ੇਪ ਕਾਰ ਆ ਬਾਈ, ਇੰਨੇ ਰੇਟ 'ਚ ਨਹੀਂ ਮਿਲਦੀ ਕਾਰ, ਹਨਾ।
ਨਹੀਂ ਮਿਲਦੀ ਭਾਜੀ ਬਿਲਕੁਲ।
ਤੇ ਆ ਜਾਓ ਫਿਰ ਕਰ ਲਓ ਡੀਲ ਗ੍ਰੈਬ। ਅਗਲੀ ਆ ਗਈ ਆਪਣੇ ਲਵੇ ਟੋਯੋਟਾ ਦੀ ਇਟਿਓਸ।
ਇਟੀਓਸ, ਇਟੀਓਸ ਦੋ ਹਜ਼ਾਰ ਚੌਦਾਂ ਮਾਡਲ ਹੈ ਭਾਜੀ।
ਹੂੰ ਹੂੰ ਹੂੰ
ਇਹ ਗੱਡੀ ਦਵਾਂਗੇ ਭਾਜੀ ਤਿੰਨ ਲੱਖ ਸੱਠ ਹਜ਼ਾਰ ਰੁਪਏ ਦੀ, ਤਿੰਨ ਸੱਠ ਦੀ।
ਤਿੰਨ ਸੱਠ ਦੇ ਵਿੱਚ ਵਿੱਚ। ਹਾਂਜੀ,
ਚੰਡੀਗੜ੍ਹ ਦਾ ਨੰਬਰ, ਫਸਟ ਓਨਰ ਗੱਡੀ ਹੈ ਭਾਜੀ, ਡੀਜ਼ਲ ਕਾਰ ਹੈ।
ਠੀਕ ਹੈ ਜੀ। ਲੈ ਵੀ ਚੱਕ ਲਓ ਬਾਈ ਮਿੱਤਰੋ, ਜੇ ਕਿਸੇ ਨੇ ਕਾਰ ਲੈਣੀ ਆ। ਇੰਟੀਰੀਅਰ ਵਗੈਰਾ ਬਹੁਤ ਸੋਹਣਾ ਕਾਰ ਦਾ। ਆ ਜਾਓ, ਹੁਣ ਤੁਹਾਨੂੰ ਸੱਤ ਸੀਟਰ ਕਾਰਾਂ ਵੀ ਦਿੰਨਾ ਮੈਂ, ਹਨਾ। ਇਹ ਵੀ ਬਹੁਤ ਸੋਹਣੀਆਂ ਕਾਰਾਂ ਖੜੀਆਂ ਆਪਣੇ ਲਵੇ ਤਿੰਨ।
ਬਿਲਕੁਲ ਭਾਜੀ ਬਿਲਕੁਲ।
ਆ ਆ ਗਈ ਐਕਸ ਯੂ ਵੀ
ਐਕਸ ਯੂ ਵੀ ਭਾਜੀ ਡਬਲਿਊ ਦਸ ਹੈ।
ਪੰਜ ਸੌ।
ਹਾਂਜੀ ਭਾਜੀ, ਇਹ ਗੱਡੀ ਇੰਨੀ ਕੁ ਨਵੀਂ ਹੈ, ਸਟਾਰਟ ਕਰੀ ਤਾਂ ਪਤਾ ਨਹੀਂ ਲੱਗਦਾ।
ਹਾਂਜੀ, ਅੱਛਾ, ਸਨਰੂਫ ਵਾਲੀ,
ਇਹਦੀ ਗਰੰਟੀ ਹੈ ਮੇਰੀ। ਸਨਰੂਫ ਵਾਲੀ, ਸਨਰੂਫ ਲੱਗਿਆ ਹੋਇਆ, ਵਧੀਆ ਗੱਡੀ ਹੈ ਭਾਜੀ, ਆਰਮੀ ਆਫੀਸਰ ਦੀ ਗੱਡੀ ਹੈ।
ਮਤਲਬ ਕਹਿਣ ਦਾ ਭਾਵ ਵੀ ਟਰਾਈ ਲੈਣ ਦੀ ਲੋੜ ਹੈ ਨਹੀਂ।
ਲੋੜ ਨਹੀਂ, ਬੰਦਾ ਸਟਾਰਟ ਕਰੇਗਾ ਸਿਰਫ ਉਹਨੇ ਚ ਸਮਝੇਗਾ। ਹਾਂਜੀ, ਲੈਣ ਵਾਲੀ ਕਾਰ ਹੈ।
ਅੱਛਾ, ਵੀ ਲੈਣ ਵਾਲੀ ਕਾਰ ਆ ਇਹ। ਲੈ ਵੀ ਜਿਹਨੂੰ ਕਾਰ ਦੀ ਪਰਖ ਹੋਊਗੀ ਬਈ, ਹਨਾ, ਕੱਲਾ ਸੈਲਫ ਮਾਰ ਕੇ ਦੇਖ ਲੂਗਾ ਬੰਦਾ, ਅਗਲਾ ਡੀਲ ਟਰਾਈ ਬਾਅਦ ਚ ਲੂਗਾ, ਡੀਲ ਪਹਿਲਾਂ ਕਰ ਲੂਗਾ, ਹਨਾ।
ਹਾਂ, ਡੀਲ ਪਹਿਲਾਂ ਕਰ ਲੂੰਗਾ। ਹਾਂਜੀ ਹਾਂਜੀ
ਨਵੇਂ ਟਾਇਰ ਅਲਾਏ ਸੋਹਣੇ ਤੇ ਨਵੀਂ ਸ਼ੇਪ ਦੀ ਕਾਰ ਆ ਬਈ, ਹਨਾ।
ਹਾਂਜੀ ਹਾਂਜੀ ਦੋ ਹਜ਼ਾਰ ਸੋਲਾਂ ਮਾਡਲ ਹੈ ਭਾਜੀ, ਫਸਟ ਓਨਰ ਦੀ ਗੱਡੀ ਹੈ।
ਹੂੰ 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 ਠੀਕ ਹੈ,
ਇਹ ਗੱਡੀ ਲਾਸਟ ਦੇਵਾਂਗੇ ਭਾਜੀ ਸੱਤ ਲੱਖ ਰੁਪਏ ਦੀ, ਮੌਕੇ ਤੇ ਪੰਜ ਚਾਰ ਹਜ਼ਾਰ ਮਾਨ ਜ਼ਰੂਰ ਕਰਾਂਗੇ ਆਪਾਂ।
ਸੱਤ ਲੱਖ ਰੁਪਈਆ ਦੇ ਮਾਨ। ਇਹ ਤੁਹਾਡਾ ਲੋਕਲ ਨੰਬਰ ਆ ਪੰਚਕੂਲੇ ਦਾ ਨਾ?
ਪੰਚਕੂਲੇ ਸਾਹਮਣੇ ਹੀ ਪੈਂਦਾ ਜੀ
ਹੂੰ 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 ਲੈ ਇਹ ਪੰਚਕੂਲੇ ਵਾਲਿਆਂ ਵਾਸਤੇ ਇਹ ਹੈਗਾ ਤੁਹਾਡਾ। ਇਹ ਵੀ ਪੰਚਕੂਲੇ ਦੀ ਆ, ਇਹ ਚੰਡੀਗੜ੍ਹ ਅਥਾਰਟੀ ਦਾ ਨਾ।
ਇਹ ਵੀ ਪੰਚਕੂਲਾ ਭਾਜੀ, ਅਥਾਰਟੀ ਦਾ।
ਹੂੰ ਹੂੰ
ਹਾਂਜੀ ਹਾਂਜੀ ਐਚ ਆਰ ਸੱਤਰ, ਇਹ ਵੀ ਡਬਲਿਊ ਦਸ ਹੈ ਭਾਜੀ, ਇਹ ਪੰਦਰਾਂ ਮਾਡਲ ਹੈ, ਸਾਢੇ ਛੇ ਲੱਖ ਰੁਪਏ ਦੀ ਲਾਸਟ।
ਠੀਕ ਹੈ। ਪੰਦਰਾਂ, ਸਾਢੇ ਛੇ ਲੱਖ ਰੁਪਏ। ਲੈ ਵੀ ਸਾਢੇ ਛੇ ਲੱਖ ਰੁਪਈਆਂ ਦੇ ਵਿੱਚ ਆਹ ਕਾਰ ਮਿਲ ਜਾਣੀ ਹੈ ਬਈ। ਉਹੀ ਪੰਜਾਹ ਹਜ਼ਾਰ, ਵੱਧ ਤੋਂ ਵੱਧ ਸੱਤਰ ਹਜ਼ਾਰ ਰੁਪਏ ਦੇ ਕੇ ਤੁਸੀਂ ਆਹ ਕਾਰ ਲਿਜਾ ਸਕਦੇ ਹੋ, ਬਾਕੀ ਫਾਈਨਾਂਸ ਕਰਵਾ ਸਕਦੇ ਆ। ਅਸੀਂ ਕਹਿੰਦੇ ਆ ਵੀ ਫਾਈਨਾਂਸ ਦੇ ਝੰਜਟ ਚਾਹੇ ਨਾ ਫਸੋ ਤੇ ਕੈਸ਼ ਟੂ ਕੈਸ਼ ਲੈ ਕੇ ਜਾਓ, ਹਨਾ।
ਬਿਲਕੁਲ ਭਾਜੀ ਬਿਲਕੁਲ
ਅਗਰ ਕਰਾਉਣਾ ਕਿਸੇ ਨੇ ਤਾਂ ਕਰਵਾ ਸਕਦੇ ਹੋ ਬਈ, ਹਨਾ।
ਕਰਵਾ ਸਕਦੇ ਹਾਂ,
ਔਰ ਕਈ ਮਿੱਤਰ ਕਮੈਂਟ ਕਰਦੇ ਨਾਲ ਹੁਣ ਵੀ ਤੁਸੀਂ ਲੋਨ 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 ਕਰੀ ਬਈ ਯਾਰ, ਅੱਜ ਕੱਲ ਕਰਾਉਂਦੀ ਲੋਨ ਨੇ ਬਈ ਲੋਕ, ਹਨਾ।
ਲੋਨ ਕਰਾਉਂਦੇ ਜੀ।
ਕਿਸੇ ਦੇ ਸਿਬਲ ਸਕੋਰ ਡਾਊਨ ਹੋਇਆ ਹੁੰਦਾ, ਉਹਨੂੰ ਅਪ ਕਰਨ ਲਈ ਲੋਨ ਕਰਵਾਉਂਦੇ ਨੇ, ਬਹੁਤ ਕੁਝ ਹੁੰਦਾ ਬਈ, ਹਨਾ। ਐਵੇਂ ਨਾ ਕਮੈਂਟ ਕਰੀ ਜਾਇਆ ਕਰੋ ਗੰਦੇ ਜੇ, ਵਧੀਆ ਕਮੈਂਟ ਕਰਿਆ ਕਰੋ ਤੁਸੀਂ।
ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ ਭਾਜੀ, ਬਲੈਰੋ, ਨਵੇਂ ਟਾਇਰ, ਨਵੇਂ ਸੀਟ ਕਵਰ, ਨਵੀਂ ਕਾਰ।
ਹਾਂਜੀ ਹਾਂਜੀ ਹੂੰ ਹੂੰ ਠੀਕ ਹੈ ਠੀਕ ਹੈ। ਇਹਦਾ ਬਈ ਦਿਖ ਰਹੀ ਹੈ।
ਹਾਂਜੀ,
ਓਕੇ ਰਿਪੋਰਟ ਕਾਰ ਹੈ। ਤੇ ਜੇ ਕਿਸੇ ਨੇ ਕਾਰ ਲੈਣੀ ਆ,
ਭਾਜੀ ਇਹਦਾ ਯੈਸ ਨੋ ਦਾ ਰੇਟ ਹੈ ਸਾਢੇ ਛੇ ਲੱਖ ਰੁਪਏ, ਸਾਢੇ ਛੇ ਲੱਖ, ਅਠਾਰਾਂ ਮਾਡਲ ਦੀ, ਔਰ ਚੱਲੀ ਰਿਕਾਰਡ ਦੇ ਨਾਲ ਹੈ ਭਾਜੀ ਪੰਜਾਹ ਹਜ਼ਾਰ।
ਸਾਢੇ ਛੇ ਲੱਖ, ਅਠਾਰਾਂ ਮਾਡਲ, ਲੈ ਵੀ ਪੰਜਾਹ ਹਜ਼ਾਰ, ਸਿਰਫ ਪੰਜਾਹ ਹਜ਼ਾਰ ਕਿਲੋਮੀਟਰ ਚੱਲੀ ਰਿਕਾਰਡ ਦੇ ਨਾਲ ਬਲੈਰੋ।
ਹਾਂਜੀ
ਰੇਟ ਵੀ ਕੁਛ ਨਹੀਂ, ਬਿਲਕੁਲ ਜਾਇਜ਼ ਰੇਟ 'ਤੇ ਕਾਰ ਮਿਲ ਜਾਣੀ ਆ। ਜਲਦੀ ਵਿਜ਼ਿਟ ਕਰ ਲਓ ਏ ਵਨ ਮੋਟਰਸ ਮਣੀ ਮਾਜਰਾ ਬਾਈ ਪ੍ਰਿੰਸ ਲਵੇ ਬਾਈ, ਹਨਾ। ਆ ਆ ਗਈ ਬਾਈ।
ਹਾਂਜੀ।
ਉਸ ਤੋਂ ਬਾਅਦ ਅਗਲੀ ਗੱਲ ਕਰੀਏ ਆਪਣੇ ਲਵੇ ਬਰੇਜ਼ਾ।
ਬਰੇਜ਼ਾ ਦੋ ਹਜ਼ਾਰ ਅਠਾਰਾਂ,
ਇਹ ਵੇਰੀਐਂਟ ਕਿਹੜਾ ਹੈ?
ਇਹ V D I optional.
Optional. ਇਹਦੇ ਵਿੱਚ ਆ ਆ ਗਈਆਂ ਲਾਈਟਾਂ ਦੂਜੀਆਂ ਨਾ, ਪ੍ਰੋਜੈਕਟਰ ਲਾਈਟਾਂ, ਅਲਾਏ ਵੀਲ ਵਗੈਰਾ ਵਧੀਆ ਹੁੰਦੇ ਨੇ ਕਾਰ।
ਹਾਂਜੀ, ਫੋਗ ਆਪਣੇ ਪ੍ਰੋਜੈਕਟਰ ਲਾਈਟ। ਹਾਂਜੀ ਹਾਂਜੀ। ਇਹ ਆਫਟਰ ਮਾਰਕੀਟ ਅਲੋਏ ਟਾਇਰ ਵਧੀਆ ਪਿਆ ਹੋਇਆ ਗੱਡੀ 'ਚ, ਗੱਡੀ ਵੀ ਵਧੀਆ ਭਾਜੀ, ਜ਼ੀਰੋ ਸਾਊਂਡ ਵਾਲੀ ਗੱਡੀ ਹੈ, ਅੱਛੀ ਗੱਡੀ ਹੈ ਬਰੇਜ਼ਾ, ਡੀਜ਼ਲ।
ਹਾਂਜੀ, ਠੀਕ ਹੈ। ਹੂੰ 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 ਪੈਟਰੋਲ ਹੈ? ਅੱਛਾ, ਡੀਜ਼ਲ।
ਹਾਂਜੀ ਹਾਂਜੀ। ਤੇਈ ਚੌਵੀ ਦੀ ਤਾਂ ਐਵਰੇਜ ਦਿੰਦੀ ਹੈ, ਤੁਹਾਨੂੰ ਪਤਾ ਹੀ ਹੈ, ਹੈਨਾ।
ਦਿੰਦੀ ਹੈ, ਵਧੀਆ ਦਿੰਦੀ ਹੈ ਵੀਰੇ। ਕਿੰਨੇ?
ਇਹ ਗੱਡੀ ਭਾਜੀ ਲਾਸਟ ਦੇਵਾਂਗੇ ਆਪਾਂ ਛੇ ਲੱਖ ਪਝੱਤਰ ਹਜ਼ਾਰ ਰੁਪਏ।
ਛੇ ਪਚੱਤਰ ਦੇ ਵਿੱਚ, ਛੇ ਲੱਖ ਪਚੱਤਰ ਹਜ਼ਾਰ ਦੀ ਕਾਰ ਆ, ਲੈ ਜਾਓ ਜੇ ਕਿਸੇ ਨੇ ਕਾਰ ਲੈ ਜਾਣੀ ਆ, ਵਧੀਆ ਰੇਟ 'ਚ ਕਾਰ ਹੈ। ਤੇ ਅਗਲੀ ਡਸਟਰ ਆਪਣੇ ਲਵੇ, ਇਹ ਦੀ ਗੱਲ ਕਰਾਂ ਵੀਰੇ।
ਬਾਰਾਂ ਮਾਡਲ ਹੈ ਭਾਜੀ, ਇੱਕੋ ਹੀ ਰੇਟ ਦੋ ਲੱਖ ਦਸ ਹਜ਼ਾਰ ਰੁਪਏ।
ਹੂੰ ਹੂੰ ਦੋ ਦਸ ਦੇ ਵਿੱਚ, ਲੈ ਵੀ ਦੋ ਲੱਖ ਦਸ ਹਜ਼ਾਰ ਰੁਪਏ ਦੀ ਬਾਰਾਂ। ਜੇ ਕਿਸੇ ਨੇ ਵਧੀਆ ਐਸਯੂਵੀ, ਉੱਚੇ ਆਪਾਂ ਕਹੀਏ ਉੱਚੇ ਸੈਗਮੈਂਟ ਦੀ ਕਾਰ ਲੈਣੀ ਆ ਯਾਰ, ਵੀ ਉੱਚੀ ਕਾਰ ਲੈਣੀ ਆ ਅਸੀਂ, ਕੰਫਰਟ ਹੋਵੇ, ਐਵਰੇਜ ਹੋਵੇ, ਸਾਰੇ ਪੱਖੋਂ ਵਧੀਆ ਕਾਰ ਹੈਗੀ, ਆਹ ਕਾਰ ਲਿਜਾ ਸਕਦੇ ਹੋ ਬਾਈ। ਵਧੀਆ ਕੇਅਰ ਨਾਲ ਚਲਾਓਗੇ ਕਾਰ, ਕੋਈ ਖਰਚਾ ਨਹੀਂ ਕੱਢਦੀ। ਜੇ ਤੁਸੀਂ ਆਪਾਂ ਗੱਲ ਕਰੀਏ ਵੀ ਉਹੀ ਅੰਨੇ ਵਾਹ ਚਲਾਉਣੀ ਹੈ, ਸਰਵਿਸ ਨਹੀਂ ਕਰਾਉਣੀ, ਕੋਈ ਫਿਲਟਰ ਨਹੀਂ ਚੇਂਜ ਕਰਾਉਣਾ, ਫੇਰ ਨਹੀਂ, ਉਹ ਤਾਂ ਫਿਰ ਆਪਦਾ ਸਰੀਰ ਵੀ ਜਵਾਬ ਦੇ ਜਾਂਦਾ ਹੈ ਕਿ ਨਹੀਂ ਬਾਈ?
ਨਾ ਨਾ ਨਾ, ਹਾਂ ਫੇਰ ਤਾਂ, ਹਾਂ ਫੇਰ ਤਾਂ ਗੱਡੀ, ਹਾਂ ਬਿਲਕੁਲ ਭਾਜੀ, ਬਿਲਕੁਲ।
ਤੇ ਬਾਕੀ ਗੱਡੀ ਦਾ ਹੁਣ ਪਰ ਕੀ ਕਹੀਏ, ਤਾਂ ਹੈ ਹੀ ਮਸ਼ੀਨਰੀ ਹੈ ਬਾਈ।
ਹਾਂਜੀ ਹਾਂਜੀ ਹਾਂਜੀ। ਆਫਟਰ ਮਾਰਕੀਟ ਅਲੋਏ ਟਾਇਰ ਸਭ ਕੁਝ ਪਿਆ ਹੋਇਆ, ਕੁਝ ਕਰਾਉਣ ਦੀ ਲੋੜ ਨਹੀਂ ਹੈ।
ਹੂੰ ਤੇ ਆ ਆ ਗਈ ਇੱਕੋ।
ਦੋ ਲੱਖ ਦਸ ਹਜ਼ਾਰ ਰੁਪਏ ਦੇ ਦਾਂਗੇ। ਇਕੋ ਸਪੋਰਟ ਦੋ ਹਜ਼ਾਰ ਪੰਦਰਾਂ, ਰਜਿਸਟਰਡ ਸੋਲਾਂ, ਸਾਢੇ ਤਿੰਨ ਲੱਖ ਰੁਪਏ ਦੀ ਗੱਡੀ।
ਹਾਂਜੀ, ਸਾਢੇ ਤਿੰਨ ਲੱਖ ਰੁਪਈਆਂ ਦੀ।
ਹਾਂਜੀ,
ਲੈ ਵੀ ਇਹ ਵੀ ਬਿਲਡ ਕੁਆਲਿਟੀ ਪੂਰੀ ਓਕੇ ਰਿਪੋਰਟ ਆ ਕਾਰ ਦੀ, ਸੋਲਿਡ ਕਾਰ।
ਸੋਲਿਡ ਕਾਰ ਭਾਜੀ, ਸੋਲਿਡ ਕਾਰ,
ਵੈਸੇ ਯਾਰ ਅੱਜ ਕੱਲ ਹੈ ਹੀ ਟ੍ਰੈਂਡ ਬਈ ਸੋਲਿਡ ਕਾਰਾਂ ਦਾ। ਜੇ ਬੰਦਾ ਸੋਲਿਡ ਕਾਰ ਰੱਖਦਾ ਨਾ ਵੀ ਆਪਦੀ ਸੇਫਟੀ ਹੈ।
ਸੋਲਿਡ ਕਾਰ ਹੈ ਭਾਜੀ, ਬੰਦੇ ਦੀ ਆਪ ਦੀ ਸੇਫਟੀ ਆ। ਹਾਂ ਹਾਂ ਬਿਲਕੁਲ ਬਿਲਕੁਲ,
ਲੋਕ ਤਾਂ ਅੰਨੇ ਹੋਏ ਆਉਂਦੇ ਨੇ, ਅਸੀਂ ਕਹਿਣਾ ਹੁੰਦੇ ਆਪਾਂ ਤਾਂ ਗੱਡੀ 'ਚ ਆਪਾਂ ਬਹਿਣਾ ਨਾ ਨਾ ਉਹ ਆਪਾਂ ਨੂੰ ਕਹਿੰਦੇ ਲੋਕ ਅੰਨੇ ਹੋਏ ਆਉਂਦੇ ਨੇ, ਆਪਾਂ ਉਹਨਾਂ ਨੂੰ ਕਹਿਣਾ ਵੀ ਆਪਣੀ ਸੇਫਟੀ ਭਲਾਈ ਹੈ।
ਆਪਾਂ ਨੂੰ ਕਹਿੰਦੇ ਆ, ਸਹੀ ਗੱਲ ਹੈ। ਹਾਂ,
ਤੇ ਆ ਆ ਗਈ ਆਈ ਟਵੰਟੀ ਆਪਣੇ ਲਈ।
ਆਈ ਟਵੰਟੀ ਭਾਜੀ ਦੋ ਹਜ਼ਾਰ ਗਿਆਰਾਂ ਮਾਡਲ, ਡੀਜ਼ਲ ਦੀ ਗੱਡੀ ਹੈ।
ਹੂੰ ਹੂੰ
ਇਹ ਭਾਜੀ ਲਾਸਟ ਦਵਾਂਗੇ ਆਪਾਂ ਦੋ ਲੱਖ ਦਸ ਹਜ਼ਾਰ ਰੁਪਏ।
ਦੋ ਦਸ ਦੇ ਵਿੱਚ, ਲੈ ਵੀ ਦੋ ਲੱਖ ਤੇ ਦਸ ਹਜ਼ਾਰ ਦੀ ਰੇਂਜ ਦੇ ਵਿੱਚ ਕਾਰ ਹੈ।
ਹਾਂਜੀ, ਚੰਡੀਗੜ੍ਹ ਦਾ ਨੰਬਰ ਹੈ ਭਾਜੀ।
ਹਾਂਜੀ ਹਾਂ,
ਮੈਂ ਕਹਿੰਦਾ ਗੱਡੀ ਆ ਕੇ ਟਰਾਈ ਮਾਰੋ, ਪਾਸ ਹੈ, ਪਾਸ ਬਿਲਕੁਲ ਭਾਜੀ,
ਹਾਂਜੀ, ਪੂਰੀ ਪਾਸ ਐਂਡ ਗੱਲਬਾਤ। ਆਹ ਕਾਰ ਬਈ ਤੁਹਾਡੇ ਵਾਸਤੇ ਆ, ਵਧੀਆ ਕਾਰ ਲੈ ਜਾਣੀ ਆ ਤਾਂ ਆਹ ਕਾਰ ਲੈ ਲੈ ਜਾਓ। ਘਰੇ ਰੱਖਣ ਨੂੰ ਛੋਟੀ ਕਾਰ ਲੈਣੀ ਹੈ, ਚੰਡੀਗੜ੍ਹ ਨੰਬਰ ਦੀ, ਕਿਉਂਕਿ ਪੰਜਾਬ ਦੇ ਲੈ ਕੇ ਆ ਰਿਹਾ, ਐਜ਼ it ਨਾਮ ਹੋ ਜੂਗੀ ਹਨਾ, ਵੀ ਤੁਹਾਨੂੰ ਨੰਬਰ ਚੇਂਜ ਕਰਾਉਣ ਦੀ ਵੀ ਲੋੜ ਨਹੀਂ ਹੈਗੀ।
ਬਿਲਕੁਲ ਭਾਜੀ, ਬਿਲਕੁਲ।
ਤੇ ਆਹ ਅਗਲੀ ਆ ਗਈ ਆਪਣੇ ਲਵੇ ਲੋਕਲ ਨੰਬਰ ਦੀ।
ਆਈ ਟਵੰਟੀ ਦੋ ਹਜ਼ਾਰ ਤੇਰਾਂ ਪੈਟਰੋਲ ਭਾਜੀ, ਇਹ ਗੱਡੀ ਲਾਸਟ ਦਾਂਗੇ ਆਪਾਂ ਤਿੰਨ ਲੱਖ ਵੀਹ ਹਜ਼ਾਰ ਰੁਪਏ ਦੀ, ਵੀਹ ਹਜ਼ਾਰ ਰੁਪਏ ਦੀ,
ਹਾਂਜੀ, ਤਿੰਨ ਲੱਖ ਤੇ ਵੀਹ ਹਜ਼ਾਰ ਰੁਪਈਏ ਦੀ। ਲੈ ਵੀ ਤਿੰਨ ਲੱਖ ਵੀਹ ਹਜ਼ਾਰ ਜਿਹੜੀ ਇਹ ਕਾਰ ਮਿਲਣੀ ਹੈਗੀ। ਤੇ
ਪੈਟਰੋਲ ਦੀ ਤੇਰਾਂ ਮਾਡਲ ਦੀ ਗੱਡੀ, ਫਸਟ ਓਨਰ ਕਾਰ ਹੈ ਭਾਜੀ।
ਇਹਦੇ ਤੇ ਲੋਨ ਹੋ ਜਾਊਗਾ?
ਲੋਨ ਕਰਾ ਦਾਂਗੇ ਭਾਜੀ,
ਠੀਕ ਹੈ, ਕਿੰਨਾ ਕੁ ਹੋ ਜਾਊਗਾ ਇਹਦੇ ਤੇ?
ਦੋ ਲੱਖ ਦਾ ਲੋਨ ਕਰਾ ਦਾਂਗੇ ਜੀ।
ਲੈ ਵੀ ਦੋ ਲੱਖ ਦਾ ਕਾਰ ਤੇ ਲੋਨ ਕਰਾ ਦਾਂਗੇ। ਬਾਕੀ ਬਈ ਹਨਾ ਹੌਲੀ ਹੌਲੀ ਕਿਸ਼ਤਾਂ ਭਰ ਲਿਓ।
ਬਸ ਆਪਣੇ ਹੋਰ, ਹਾਂ ਹੋਰ ਵੀ ਗੱਡੀ ਆਪਣੇ ਕੋਲ ਖੜੀ ਹੈ, ਦਿਖਾਣੇ ਜੀ, ਆ ਜਾਓ।
ਹੋਰ ਵੀ ਬਹੁਤ ਕਾਰਾਂ ਖੜੀਆਂ ਆਪਣੇ ਲਈ, ਚਲਿਏ ਆ ਜਾਓ ਫਿਰ ਬਈ ਹੋਰ ਕਾਰਾਂ ਦਾ।